ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ ਤੇ ਇੱਕ ਬਹੁਤ ਵੱਡੀ ਕਨਫਿਊਜ਼ਨ ਦੇ ਉੱਤੇ ਐਕਸਪਲੇਨ ਤੁਹਾਨੂੰ ਕਰਨਾ ਹੈਗਾ। ਦਰਅਸਲ ਕੈਨੇਡਾ ਦੇ ਵੱਲੋਂ ਬੀਤੇ ਕੁਝ ਸਮੇਂ ਦੇ ਵਿੱਚ ਕਈ ਚੇਂਜਸ ਕੀਤੇ ਗਏ ਨੇ। ਇਹਨਾਂ ਚੇਂਜਸ ਦੇ ਵਿੱਚੋਂ ਇੱਕ ਚੇਂਜਸ ਜਿਹੜਾ ਹੈ, ਉਹ ਤੁਹਾਡੇ ਸਟੱਡੀ ਤੇ ਵਰਕ ਪਰਮਿਟ ਦੇ ਨਾਲ ਜੁੜਿਆ ਹੋਇਆ ਹੈ। ਸੋ ਉਸੇ ਟੌਪਿਕ ਦੇ ਉੱਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕਈ ਚੇਂਜਸ ਕੀਤੇ ਗਏ। ਉਹਦੇ ਵਿੱਚ ਇੱਕ ਮੇਜਰ ਚੇਂਜਸ ਸੀਗਾ ਕਿ ਭਈ ਜੇਕਰ ਤੁਸੀਂ ਹੁਣ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕਰਦੇ ਹੋ ਨਵੰਬਰ 1 2024 ਤੋਂ ਬਾਅਦ, ਜੇਕਰ ਤੁਸੀਂ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕਰਨਾ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਪ੍ਰੋਗਰਾਮ ਜਿਹੜਾ ਉਹ PGWP ਦੇ ਲਈ ਐਲੀਜੀਬਲ ਹੋਣਾ ਚਾਹੀਦਾ ਹੈ। ਜੇਕਰ ਤੁਹਾਡਾ ਪ੍ਰੋਗਰਾਮ PGWP ਦੇ ਲਈ ਐਲੀਜੀਬਲ ਨਹੀਂ ਹੈਗਾ ਤਾਂ ਤੁਹਾਨੂੰ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਦਿੱਤਾ ਜਾਊਗਾ। ਕੰਡੀਸ਼ਨ ਕੀ ਲਗਾਈ ਗਈ ਸੀਗੀ ਕਿ ਜਦੋਂ ਵੀ ਨਵਾਂ ਐਕਸਟੈਂਸ਼ਨ ਤੁਸੀਂ ਅਪਲਾਈ ਕਰਨਾ ਹੈ 1 ਨਵੰਬਰ 2024 ਤੋਂ ਬਾਅਦ, ਤਾਂ ਤੁਹਾਡਾ ਇਸ ਕੰਡੀਸ਼ਨ ਦੇ ਅੰਦਰ ਆਣਾ ਹੈ, ਤੁਹਾਨੂੰ PGWP ਨਹੀਂ ਮਿਲਣਾ। ਹੁਣ ਇਹਦੇ ਵਿੱਚ ਸਭ ਨੂੰ ਕਲੀਅਰਟੀ ਹੋ ਗਈ ਕਿ ਭਈ ਜਿਹੜਾ ਵੀ ਐਕਸਟੈਂਸ਼ਨ ਜਿਹੜਾ ਹੈ 1 ਨਵੰਬਰ 2024 ਤੋਂ ਬਾਅਦ ਅਪਲਾਈ ਕਰੇਗਾ, ਉਹਨੂੰ ਪ੍ਰੋਬਲਮ ਹੋਣੀ ਹੈ, ਉਹਨੂੰ PGWP ਨਹੀਂ ਮਿਲਣਾ, ਜਾਂ ਫਿਰ ਉਹਦਾ ਜਿਹੜਾ ਨਵਾਂ ਪ੍ਰੋਗਰਾਮ ਹੈ ਜਾਂ ਜਿਹੜਾ ਪ੍ਰੋਗਰਾਮ ਐਕਸਟੈਂਸ਼ਨ ਦੇ ਲਈ ਜਿਸ ਦੇ ਲਈ ਅਪਲਾਈ ਕਰਨਾ ਹੈ, ਉਹ ਪ੍ਰੋਗਰਾਮ ਜਿਹੜਾ ਹੈ ਉਹ PGWP ਦੇ ਲਈ ਐਲੀਜੀਬਲ ਹੋਏ। ਪਰ ਐਕਚੁਅਲ ਦੇ ਵਿੱਚ ਇੱਥੇ ਇੱਕ ਸਭ ਤੋਂ ਵੱਡੀ ਕਨਫਿਊਜ਼ਨ ਕ੍ਰੀਏਟ ਹੋਈ ਕਿ ਭਈ ਜਿਨ੍ਹਾਂ ਨੇ ਡੈਫਰ ਕੀਤਾ ਸੀਗਾ, ਜਿਵੇਂ ਮੰਨ ਲਿਆ ਕਿਸੇ ਦਾ Visa ਜਿਹੜਾ ਹੈ ਉਹ ਜਨਵਰੀ ਇਨਟੇਕ ਦੇ ਲਈ ਅਪਲਾਈ ਕੀਤਾ ਗਿਆ ਸੀਗਾ, ਇਨਟੇਕ ਜਨਵਰੀ ਸੀਗਾ, ਪਰ Visa ਜਨਵਰੀ ਤੱਕ ਗ੍ਰਾਂਟ ਨਹੀਂ ਹੋਇਆ ਜਾਂ Visa ਗ੍ਰਾਂਟ ਹੋਣ ਦੇ ਵਿੱਚ ਟਾਈਮ ਲੱਗ ਗਿਆ ਤੇ ਉਸ ਸ਼ਖਸ ਦੇ ਵੱਲੋਂ ਡੈਫਰ ਕਰਾ ਲਿਆ ਗਿਆ, ਉਸ ਐਪਲੀਕੈਂਟ ਦੇ ਵੱਲੋਂ ਡੈਫਰ ਕਰਾ ਲਿਆ ਗਿਆ ਸਤੰਬਰ ਇਨਟੇਕ ਦੇ ਲਈ। ਹੁਣ ਜਨਵਰੀ ਤੋਂ ਲੈ ਕੇ ਸਤੰਬਰ ਦੇ ਵਿਚਕਾਰ ਕਿੰਨੇ ਮਹੀਨੇ ਹੋ ਗਏ? ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਯਾਨੀ ਕਿ ਤਕਰੀਬਨ 7 ਮਹੀਨਿਆਂ ਦਾ ਟਾਈਮ ਜਿਹੜਾ ਵਿਚਲਾ ਹੈ ਕਿ 7 ਮਹੀਨੇ ਸਟੱਡੀ ਦਾ ਜਿਹੜਾ ਵੀਜ਼ੇ ਦੀ ਲੈਂਥ ਹੈ ਜਿਹੜੀ, ਉਹ ਫਿਰ ਘੱਟ ਹੋ ਜਾਏਗੀ। ਫਿਰ ਉਸ ਕੰਡੀਸ਼ਨ ਦੇ ਵਿੱਚ ਕੀ ਹੁੰਦਾ ਸੀਗਾ ਕਿ ਜਦੋਂ ਤੁਹਾਡਾ ਸਟੱਡੀ ਪਰਮਿਟ ਐਕਸਪਾਇਰ ਹੋਣ ਵਾਲਾ ਹੋਵੇ, ਉਦੋਂ ਤੁਸੀਂ ਐਕਸਟੈਂਡ ਕਰਵਾ ਲੈਂਦੇ ਸੀਗੇ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਜਿਹੜੀ ਇਹ 7 ਮਹੀਨੇ ਦਾ ਤੁਹਾਨੂੰ ਕਵਰ ਅਪ ਮਿਲਦਾ ਸੀਗਾ, ਜੇਕਰ ਕਿਸੇ ਦਾ ਵੀ ਕੋਈ ਵੀ ਪ੍ਰੋਗਰਾਮ, ਭਾਵੇਂ ਉਹ PGWP ਦੇ ਲਈ ਐਲੀਜੀਬਲ ਹੈਗਾ ਜਾਂ ਨਹੀਂ ਹੈਗਾ, ਉਹਨੇ ਆਪਣਾ ਪ੍ਰੋਗਰਾਮ 1 ਨਵੰਬਰ 2024 ਤੋਂ ਪਹਿਲਾਂ ਚੂਜ਼ ਕੀਤਾ ਸੀਗਾ ਤੇ ਉਸ ਦੇ ਲਈ ਫਾਈਲਿੰਗ ਕੀਤੀ ਸੀ ਤੇ ਉਸ ਦੇ ਲਈ ਸਟੱਡੀ ਕਰ ਰਿਹਾ ਹੈ, ਪਰ ਉਹਦਾ Visa ਘੱਟ ਪੈ ਗਿਆ। ਉਹਨੇ ਸਟੱਡੀ ਪਰਮਿਟ ਐਕਸਟੈਂਸ਼ਨ ਲੈਣੀ ਹੈ, ਕਿਉਂਕਿ 4 ਸਮੈਸਟਰ ਦੀ ਜੇਕਰ ਸਟੱਡੀ ਸੀਗੀ ਤੇ ਇੱਕ ਸਮੈਸਟਰ ਹਾਲੇ ਬਚਿਆ, ਪਰ ਵੀਜ਼ੇ ਦੀ ਲੈਂਥ ਖਤਮ ਹੋਣ ਵਾਲੀ ਹੈ। ਉਹਨੇ ਅਗਰ ਐਕਸਟੈਂਸ਼ਨ ਅਪਲਾਈ ਕਰਨਾ ਹੈ ਤੇ ਉਹਨੂੰ PGWP ਮਿਲੇਗਾ ਹੀ ਮਿਲੇਗਾ, ਭਾਵੇਂ 1 ਨਵੰਬਰ ਤੋਂ ਪਹਿਲਾਂ ਕਰੇ, ਭਾਵੇਂ 1 ਨਵੰਬਰ ਤੋਂ ਬਾਅਦ ਕਰੇ। ਸੋ ਜਿਹੜਾ ਪ੍ਰੋਗਰਾਮ ਦੀ ਲੈਂਥ ਬਚੀ ਹੋਏਗੀ, ਜੇਕਰ ਉਹਦੇ ਵਾਸਤੇ ਉਹਨੇ ਉਹਦੇ ਵਾਸਤੇ ਜੇਕਰ ਉਹਨੇ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕਰਨਾ ਹੈ, ਤਾਂ ਉਹਨੂੰ PGWP same ਉਸ ਲੈਂਥ ਦਾ ਮਿਲਣਾ ਹੈ ਜਿਹੜਾ 1 ਨਵੰਬਰ ਤੋਂ ਪਹਿਲਾਂ ਲੱਗੀਆਂ ਫਾਈਲਿੰਗ ਦਾ ਜੋ ਸਿਚੁਏਸ਼ਨ ਸੀਗੀਆਂ, ਜੋ ਸਰਕਮਸਟੈਂਸਸ ਸੀਗੇ ਜਾਂ ਜੋ ਟਰਮਸ ਕੰਡੀਸ਼ਨਸ ਪਹਿਲਾਂ ਸੀਗੇ, ਉਹੀ ਲਾਗੂ ਹੋਣਗੇ। ਉਹਨੂੰ PGWP ਤੁਸੀਂ ਨਹੀਂ, ਉਹਦਾ PGWP ਜਿਹੜਾ ਉਹ ਨਹੀਂ ਹਟਾ ਸਕਦੇ। ਇਹ ਇੱਕ ਕਹਿ ਸਕਦੇ ਆ ਕਿ ਅਪਡੇਟ ਆਈ ਹੈ। ਹੁਣ ਇਹ ਅਪਡੇਟ ਨੂੰ ਜੇਕਰ ਮੈਂ ਸੌਖੇ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ, ਸਿੱਧੀ ਜਿਹੀ ਗੱਲ ਹੈ ਕਿ ਜੇਕਰ ਤੁਹਾਡਾ Visa ਘੱਟ ਪੈ ਰਿਹਾ ਪਰ ਤੁਹਾਡੀ ਸਟੱਡੀ ਹਾਲੇ ਖਤਮ ਨਹੀਂ ਹੋਈ, ਤੁਸੀਂ ਉਸ ਦੇ ਲਈ ਐਕਸਟੈਂਸ਼ਨ ਅਪਲਾਈ ਕਰਨਾ ਹੈ, ਜੀ ਸਦਕੇ ਤੁਸੀਂ ਅਪਲਾਈ ਕਰੋ। ਤੁਹਾਡੇ ਐਕਸਟੈਂਸ਼ਨ ਤੋਂ ਬਾਅਦ ਤੁਹਾਨੂੰ PGWP ਮਿਲਣਾ ਹੀ ਮਿਲਣਾ ਹੈ, ਉਹ ਤੁਹਾਡਾ ਕੱਟ ਨਹੀਂ ਕੀਤਾ ਜਾਊਗਾ। ਇਹ ਰੂਲ ਸਿਰਫ ਉੱਤੇ ਲਾਗੂ ਹੁੰਦਾ ਹੈ ਜਦੋਂ ਤੁਸੀਂ ਇੱਕ ਪ੍ਰੋਗਰਾਮ ਲਿਆ ਤੇ 1+1 ਦੂਜਾ ਪ੍ਰੋਗਰਾਮ ਤੁਸੀਂ ਲਿਆ, ਯਾਨੀ ਕਿ 1 ਸਾਲ ਦੀ ਸਟੱਡੀ ਕਰਨ ਲਈ ਗਏ, 1 ਸਾਲ ਦੀ ਸਟੱਡੀ ਪੂਰੀ ਹੋਣ ਤੋਂ ਬਾਅਦ ਜੋ ਦੂਜੇ ਸਾਲ ਦੀ ਸਟੱਡੀ ਲਈ, ਤੇ ਜੇਕਰ ਦੂਜੇ ਸਾਲ ਦੇ ਵਿੱਚ PGWP ਲਈ ਤੁਸੀਂ ਐਲੀਜੀਬਲ ਹੋ ਤਾਂ ਹੀ ਮਿਲੇਗਾ, ਨਹੀਂ ਤੇ ਨਹੀਂ ਮਿਲੇਗਾ। ਇਹ ਉਸ ਤੇ ਐਪਲੀਕੇਬਲ ਹੁੰਦਾ ਹੈ। ਇਹ ਉਸ ਤੇ ਐਪਲੀਕੇਬਲ ਬਿਲਕੁਲ ਨਹੀਂ ਹੁੰਦਾ ਕਿ ਜਿਹੜਾ ਪਹਿਲਾਂ ਦਾ ਪ੍ਰੋਗਰਾਮ ਲਿਆ ਹੈ, ਉਹ ਪ੍ਰੋਗਰਾਮ ਦੀ ਜੇਕਰ ਸਟੱਡੀ ਦੀ ਜਿਹੜੀ ਲੈਂਥ ਹੈ, ਉਹਦੇ ਵਿੱਚ ਜੇਕਰ ਤੁਹਾਡਾ ਸਟੱਡੀ ਪਰਮਿਟ ਐਕਸਪਾਇਰ ਹੁੰਦਾ, ਉਹਨੂੰ ਐਕਸਟੈਂਡ ਕਰਵਾਉਣ ਵਾਸਤੇ ਤੁਸੀਂ ਅਪਲਾਈ ਕਰਦੇ ਹੋ ਤੇ ਉੱਤੇ ਐਪਲੀਕੇਬਲ ਨਹੀਂ ਹੋਵੇਗਾ। ਸੋ ਮੈਨੂੰ ਲੱਗਾ ਕਿ ਇੱਥੇ ਇੱਕ ਕਲੀਅਰ ਵੀਡੀਓ ਹੋਣੀ ਚਾਹੀਦੀ ਹੈ ਜੋ ਕੱਲੀ ਕੱਲੀ ਗੱਲ ਤੁਹਾਨੂੰ ਸੌਖੇ ਢੰਗ ਦੇ ਨਾਲ ਸਮਝਾ ਸਕੇ। ਤੁਸੀਂ 1 ਨਵੰਬਰ ਤੋਂ ਭਾਵੇਂ ਪਹਿਲਾਂ ਸਟੱਡੀ ਪਰਮਿਟ ਅਪਲਾਈ ਕੀਤਾ ਸੀਗਾ, ਭਾਵੇਂ ਬਾਅਦ ਚ ਕੀਤਾ ਹੈ, ਭਾਵੇਂ ਤੁਸੀਂ ਐਕਸਟੈਂਸ਼ਨ ਜਿਹੜੀ ਆ ਉਹ ਸਟੱਡੀ ਪਰਮਿਟ ਐਕਸਟੈਂਸ਼ਨ ਪਹਿਲਾਂ ਅਪਲਾਈ ਕੀਤੀ ਸੀ, ਭਾਵੇਂ ਬਾਅਦ ਚ ਕੀਤੀ ਹੈ, ਪਰ ਬਚੇ ਹੋਏ ਲੈਂਥ ਪ੍ਰੋਗਰਾਮ ਦੇ ਲਈ ਤਾਂ ਤੁਹਾਨੂੰ PGWP ਮਿਲੇਗਾ ਹੀ ਮਿਲੇਗਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਪੂਰੀ ਸਿਚੁਏਸ਼ਨ ਜਿਹੜੀ ਉਹ ਸਮਝ ਵਿੱਚ ਆਈ ਹੋਵੇਗੀ। ਇਸ ਨੂੰ ਲੈ ਕੇ ਬਹੁਤ ਸਾਰੀ ਕਨਫਿਊਜ਼ਨ ਸੀਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਆ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।